ਇਹ ਕਹਾਣੀ ਹੈ ਐਸੇ ਸਮਗਲਰ ਦੀ ਜਿਸ ਨੇ ਆਪਣੀ ਛੋਟੀ ਉਮਰ ਦੇ ਵਿੱਚ ਕਸਮ ਖਾਧੀ ਸੀ ਕਿ ਜੇਕਰ ਤੀਹ ਸਾਲ ਦੀ ਉਮਰ ਤੱਕ ਕਰੋੜਪਤੀ ਨਾ ਬਣਿਆ ਤਾਂ ਆਪਣੇ ਆਪ ਨੂੰ ਗੋਲੀ ਮਾਰ ਲਵੇਗਾ। ਅੱਜ ਦੀ ਕਹਾਣੀ ਇੱਕ ਐਸੇ ਸਮਗਲਰ ਦੀ ਹੈ ਜਿਸ ਨੇ ਆਪਣਾ ਨਸ਼ੇ ਦਾ ਕਾਰੋਬਾਰ ਖੁੱਲ੍ਹ ਕੇ ਕਰਨ ਲਈ ਪੰਜ ਤੋਂ ਛੇ ਹਜ਼ਾਰ ਲੋਕਾਂ ਦਾ ਕਤਲ ਕੀਤਾ, ਜਿਹਦੇ ਵਿੱਚ ਜੱਜ, ਵਕੀਲ, ਪੁਲਿਸ ਅਫਸਰ ਤੇ ਸਮਗਲਰ, ਇਹ ਸਾਰਿਆਂ ਨੂੰ ਇਹ ਬੇਰਹਿਮੀ ਨਾਲ ਕਤਲ ਕਰਦਾ ਰਿਹਾ। ਇਹਦੇ ਤੁਸੀਂ ਕਾਰਨਾਮੇ ਸੁਣ ਸੁਣ ਕੇ ਹੈਰਾਨ ਹੋ ਜਾਣਾ ਹੈ। ਇਹ ਨਸ਼ੀਲੇ ਪਦਾਰਥ ਵੇਚ ਕੇ ਇੱਕ ਦਿਨ ਦੇ ਚਾਰ ਹਜ਼ਾਰ ਕਰੋੜ ਰੁਪਏ ਕਮਾਉਂਦਾ ਸੀ। ਇਹ ਸ਼ਖਸ ਜੇਲ੍ਹ ਵੀ ਗਿਆ, ਪਰ ਪੈਸੇ ਦੇ ਦਮ ਤੇ ਆਪਣੀ ਪਰਸਨਲ ਬਣਾਈ ਹੋਈ ਜੇਲ੍ਹ ਦੇ ਵਿੱਚ ਰਿਹਾ, ਜਿਹਦੇ ਵਿੱਚ ਜ਼ਿੰਦਗੀ ਦੀਆਂ ਸਾਰੀਆਂ ਸੁੱਖ ਸਹੂਲਤਾਂ ਸੀ, ਜਿਹਦੇ ਦੇਸ਼ ਤੇ ਸਾਢੇ ਪੰਜ ਖਰਬ ਰੁਪਏ ਦਾ ਕਰਜ਼ਾ ਸੀ। ਤੇ ਇਹ ਕਹਿ ਰਿਹਾ ਸੀ ਸਰਕਾਰ ਇਹਦੇ ਤੋਂ ਚੱਲਦੇ ਸਾਰੇ ਕੇਸ ਬੰਦ ਕਰ ਦੇਵੇ ਤੇ ਇਹ ਸਾਰਾ ਕਰਜ਼ਾ ਇਕੱਲਾ ਹੀ ਉਤਾਰ ਦੇਵੇਗਾ। ਇਹ ਕਹਾਣੀ ਹੈ pablo escobar ਦੀ। pablo escobar ਦਾ ਪੂਰਾ ਨਾਮ ਪਾਬਲੋ ਐਮੀਲੀਓ ਐਸਕੋਬਾਰ। ਇਹਦਾ ਜਨਮ ਇੱਕ ਦਸੰਬਰ ਉੱਨੀ ਸੌ ਉਣੰਜਾ ਨੂੰ ਕੋਲੰਬੀਆ ਦੇ ਮੈਡਲਿਨ ਸਿਟੀ ਵਿੱਚ ਹੁੰਦਾ ਹੈ। ਪਾਬਲੋ ਹੁਣੀ ਤਿੰਨ ਭਰਾ ਸੀ ਤੇ ਪਿਤਾ ਬੜਾ ਗਰੀਬ। ਪਾਬਲੋ ਨੂੰ ਇੱਕ ਵਾਰ ਸਕੂਲ ਦੇ ਵਿੱਚੋਂ ਇਸ ਕਰਕੇ ਕੱਢ ਦਿੱਤਾ ਜਾਂਦਾ ਕਿ ਪੈਰਾਂ ਦੇ ਵਿੱਚ ਬੂਟ ਹੈ ਨਹੀਂ ਸੀ, ਤੇ ਇੱਕ ਵਾਰ ਕਾਲਜ ਦੇ ਵਿੱਚੋਂ ਇਸ ਕਰਕੇ ਕੱਢ ਦਿੱਤਾ ਸੀ ਕਿ ਇਹਦੇ ਕੋਲੇ ਭਰਨ ਵਾਸਤੇ ਫੀਸ ਨਹੀਂ ਸੀ। ਤੇ ਇਸ ਨੇ ਕਸਮ ਖਾ ਲਈ ਸੀ ਕਿ ਜੇਕਰ ਤੀਹ ਸਾਲ ਦੀ ਉਮਰ ਤੱਕ ਇਹ ਕਰੋੜਪਤੀ ਨਾ ਬਣਿਆ ਤਾਂ ਆਪਣੇ ਆਪ ਨੂੰ ਗੋਲੀ ਮਾਰ ਲਵੇਗਾ। ਇਸ ਤੋਂ ਬਾਅਦ ਇਸ ਨੇ ਛੋਟੀਆਂ ਬਹੁਤੀਆਂ ਠੱਗੀਆਂ ਚੋਰੀਆਂ ਕਰਨੀਆਂ ਸ਼ੁਰੂ ਕੀਤੀਆਂ ਤੇ ਬੈਂਕਾਂ ਦੇ ਬਾਹਰ ਮੂਹਰੇ ਖੜ੍ਹਨਾ ਸ਼ੁਰੂ ਕਰ ਦਿੱਤਾ। ਜਦੋਂ ਕੋਈ ਪੈਸੇ ਕਢਵਾ ਕੇ ਲੈ ਕੇ ਜਾਂਦਾ ਸੀ ਤੇ ਰਸਤੇ ਵਿੱਚ ਰੋਕ ਕੇ ਕੁੱਟਮਾਰ ਕਰਦਾ ਤੇ ਪੈਸੇ ਖੋਹ ਲੈਂਦਾ। ਫਿਰ ਇਸ ਨੇ ਇੱਕ ਬਿਜ਼ਨਸਮੈਨ ਨੂੰ ਕਿਡਨੈਪ ਕੀਤਾ ਤੇ ਉਸ ਕੋਲੋਂ ਇੱਕ ਲੱਖ ਡਾਲਰ ਦੀ ਡਿਮਾਂਡ ਕੀਤੀ ਤੇ ਉਸਨੇ ਆਪਣੀ ਜਾਨ ਬਚਾਉਂਦਿਆਂ ਇੱਕ ਲੱਖ ਅਮਰੀਕੀ ਡਾਲਰ ਇਸ ਨੂੰ ਦੇ ਦਿੱਤਾ, ਇੰਡੀਆ ਦੇ ਹਿਸਾਬ ਨਾਲ ਸੱਤਰ ਅੱਸੀ ਲੱਖ। ਤੇ ਬਾਈ ਸਾਲ ਦੀ ਉਮਰ ਦੇ ਵਿੱਚ ਇਹ ਕਰੋੜਪਤੀ ਵਾਂਗੂ ਬਣ ਚੁੱਕਿਆ ਸੀ। ਫਿਰ ਇਸਨੇ ਸ਼ਰਾਬ, ਸਿਗਰਟ ਤੇ ਗਾਂਜੇ ਦੀ ਸਮਗਲਿੰਗ ਕਰਨੀ ਸ਼ੁਰੂ ਕਰ ਦਿੱਤੀ ਤੇ ਕੋਕੀਨ ਦੇ ਧੰਦੇ ਵਿੱਚ ਜਾ ਵੜਿਆ। ਤੇ ਕਹਿੰਦੇ ਆ ਅੱਤ ਤਾਂ ਉਦੋਂ ਹੋਈ ਜਦੋਂ ਗੈਂਗਸਟਰ ਟਾਈਪ ਇੱਕ ਬਹੁਤ ਵੱਡੇ ਵਪਾਰੀ ਨਾਲ ਸੌਦਾ ਕਰਦੇ ਸਮੇਂ ਕੋਕੀਨ ਦਾ ਕਿਸੇ ਗੱਲ ਪਿੱਛੇ ਤੂੰ ਤੂੰ ਮੈਂ ਮੈਂ ਹੋਈ ਤੇ ਉਸ ਨੂੰ ਚਾਕੂ ਨਾਲ ਮਾਰ ਕੇ ਚੌਦਾਂ ਕਿਲੋ ਕੋਕੀਨ ਲੈ ਕੇ ਫਰਾਰ ਹੋ ਗਿਆ। ਫਿਰ ਇਸਨੇ ਪਿੱਛੇ ਮੁੜ ਕੇ ਨਹੀਂ ਦੇਖਿਆ ਤੇ ਥੋੜ੍ਹੇ ਜਿਹੇ ਸਾਲਾਂ ਦੇ ਵਿੱਚ ਹੀ ਕੋਲੰਬੀਆ ਦਾ ਇਹ ਸਭ ਤੋਂ ਵੱਡਾ ਨਸ਼ੇ ਦਾ ਸੌਦਾਗਰ ਬਣ ਚੁੱਕਿਆ ਸੀ। ਤੇ ਫਿਰ ਇਸਨੇ ਨਿਸ਼ਾਨਾ ਬਣਾਇਆ ਅਮਰੀਕਾ ਨੂੰ ਤੇ ਅਮਰੀਕਾ ਦੇ ਵਿੱਚ ਸਪਲਾਈ ਸ਼ੁਰੂ ਕੀਤੀ ਨਸ਼ੇ ਦੀ। ਫਿਰ ਇਹ ਜਹਾਜ਼ਾਂ ਦੇ ਟਾਇਰਾਂ ਦੇ ਵਿੱਚ ਪਾ ਕੇ ਲੈ ਕੇ ਜਾਂਦਾ, ਉਹਨਾਂ ਨਾਲ ਕੰਟੈਕਟ ਕੀਤਾ। ਤੇ ਇਹ ਕਹਿੰਦੇ ਆ, ਜਿਹੜਾ ਜਹਾਜ਼ ਦਾ ਪਾਇਲਟ ਹੁੰਦਾ ਹੈ, ਕੈਪਟਨ, ਇੱਕ ਗੇੜੇ ਦਾ ਪੰਜ ਲੱਖ ਡਾਲਰ ਦਿੰਦਾ ਸੀ। ਜੇ ਇੰਡੀਆ ਦੇ ਹਿਸਾਬ ਨਾਲ ਲਾ ਲਈਏ ਤਾਂ ਮੋਟਾ-ਮੋਟਾ ਇੱਕ ਚੱਕਰ ਦਾ ਚਾਰ ਕਰੋੜ ਰੁਪਏ। ਅਮਰੀਕਾ ਤੋਂ ਬਾਅਦ ਹੌਲੀ-ਹੌਲੀ ਕਰਕੇ ਵਰਲਡ ਦੇ ਅੱਸੀ ਦੇਸ਼ਾਂ ਵਿੱਚ ਇਹਦਾ ਨਸ਼ੇ ਦਾ ਕਾਰੋਬਾਰ ਚੱਲਣ ਲੱਗਾ। ਇਹ ਜਹਾਜ਼ਾਂ ਦੇ ਜਹਾਜ਼ਾਂ ਦੇ ਟਾਇਰਾਂ ਵਿੱਚ ਪਾ ਕੇ ਲੈ ਕੇ ਜਾਂਦਾ। ਤੇ ਫਿਰ ਇਸਨੇ ਸਮੁੰਦਰੀ ਸ਼ਿਪਾਂ ਖਰੀਦੀਆਂ, ਸ਼ਿਪਾਂ ਤੇ ਕੰਮ ਕਰਨਾ ਸ਼ੁਰੂ ਕੀਤਾ, ਸਮੁੰਦਰੀ ਜਹਾਜ਼ਾਂ ਤੇ ਕਰਨਾ ਸ਼ੁਰੂ ਕੀਤਾ। ਫਿਰ ਇਸਨੇ ਪਣਡੁੱਬੀਆਂ ਲਿਆਂਦੀਆਂ ਆਪਣੀਆਂ। ਪਣਡੁੱਬੀ ਉਹ ਹੁੰਦੀ ਹੈ ਜੋ ਸਮੁੰਦਰ ਦੇ ਥੱਲੋਂ ਦੀ ਚੱਲਦੀ ਹੈ, ਪਾਣੀ ਦੇ ਵਿੱਚ ਦੀ ਥੱਲੋਂ ਦੀ, ਤੇ ਰਿਮੋਟ ਤੇ ਆਪਰੇਟ ਹੁੰਦੀ ਹੈ। ਫਿਰ ਉਹ ਖਰੀਦੀਆਂ, ਉਹਨਾਂ ਤੇ ਸਮਗਲਿੰਗ ਕਰਨੀ ਸ਼ੁਰੂ ਕੀਤੀ। ਇਹਦੇ ਕੋਲੇ ਜਿੰਨੇ ਵੀ ਇਹ ਔਜ਼ਾਰ ਸੀ, ਜਹਾਜ਼, ਸਮੁੰਦਰੀ ਜਹਾਜ਼ ਤੇ ਪਣਡੁੱਬੀਆਂ, ਸ਼ਿਪਾਂ, ਇਹ ਸਾਰੀਆਂ ਆਪਣੀਆਂ ਆਪਦੀਆਂ ਸੀ ਤੇ ਹੈਲੀਪੈਡ ਵੀ ਇਹਨੇ ਆਪਣੇ ਆਪਦੇ ਬਿਲਡਿੰਗਾਂ ਦੇ ਉੱਤੇ ਬਣਾਏ। ਇਹਦੇ ਘਰ ਦੇ ਹੈਲੀਪੈਡ ਤੋਂ ਜਹਾਜ਼ ਚੱਲਦਾ ਤੇ ਕਿਸੇ ਵੀ ਦੇਸ਼ ਦੇ ਵਿੱਚ ਜਾ ਕੇ ਉਤਾਰ ਦਿੰਦਾ। ਇਸਨੇ ਕੋਕੀਨ ਦੇ ਵੱਡੇ ਵੱਡੇ ਗੋਡਾਊਨ ਬਣਾਏ ਸੀ, ਵੱਡੇ ਵੱਡੇ ਗੋਦਾਮ ਬਣਾਏ ਸੀ ਏਅਰ ਕੰਡੀਸ਼ਨਰ, ਜਿਹਦੇ ਵਿੱਚ ਇਹ ਕੋਕੀਨ ਨਸ਼ਾ ਰੱਖਿਆ ਜਾਂਦਾ ਸੀ। ਪੈਸਾ ਇੰਨਾ ਆਉਂਦਾ ਸੀ ਦੋ ਨੰਬਰ ਦਾ ਤੇ ਬੈਂਕਾਂ ਦੇ ਵਿੱਚ ਰੱਖ ਨਹੀਂ ਸਕਦਾ ਸੀ। ਉਹਦੇ ਵਾਸਤੇ ਵੱਡੇ ਵੱਡੇ ਗੋਡਾਊਨ, ਵੱਡੇ ਵੱਡੇ ਗੋਦਾਮ ਬਣਾਏ ਸੀ। ਤੇ ਪੈਸਾ ਕਿੰਨਾ ਸੀ, ਤੁਸੀਂ ਇਸ ਗੱਲ ਤੋਂ ਆਈਡੀਆ ਲਾ ਲਓ ਕਿ ਗੁੱਟੀਆਂ ਤੇ ਚੜਾਉਣ ਵਾਲੀਆਂ ਰਬੜਾਂ ਇੱਕ ਸਾਲ ਦੇ ਵਿੱਚ ਤਿੰਨ ਲੱਖ ਰੁਪਏ ਦੀਆਂ ਲੱਗ ਜਾਂਦੀਆਂ ਸੀ। ਪੈਸੇ ਦੇ ਹੰਕਾਰ ਦੇ ਵਿੱਚ ਇਹ ਸ਼ਖਸ ਇੰਨਾ ਵੱਡਾ ਹੋ ਚੁੱਕਿਆ ਸੀ ਕਿ ਕੋਈ ਵੀ ਪੁਲਿਸ ਅਫਸਰ ਇਹਦੇ ਉੱਤੇ ਕਾਰਵਾਈ ਕਰਨ ਤੋਂ ਕਤਰਾਉਂਦਾ ਸੀ, ਕਿਉਂਕਿ ਇਸਨੇ ਪੰਜ ਤੋਂ ਛੇ ਹਜ਼ਾਰ ਲੋਕਾਂ ਦਾ ਕਤਲ ਇਸੇ ਕਰਕੇ ਕੀਤਾ ਕਿ ਉਹ ਇਸ ਤੇ ਕਾਰਵਾਈ ਕਰਦੇ ਸੀ ਜਾਂ ਫਿਰ ਕਿਸੇ ਗੱਲ ਦਾ ਅੜਿੱਕਾ ਬਣਦੇ ਸੀ। ਇਹਦੇ ਇਲਾਕੇ ਦੇ ਵਿੱਚ ਇੱਕ ਡਾਇਲੋਗ ਵੀ ਬੜਾ ਮਸ਼ਹੂਰ ਹੋਇਆ, ਪਲਾਤਾ ਔਰ ਪਲੋਮੋ, ਮਤਲਬ ਜਾਂ ਰਿਸ਼ਵਤ ਲਓ ਜਾਂ ਫਿਰ ਜਾਨ ਦਿਓ। ਬਸ ਇਹਦਾ ਇਹੀ ਮਤਲਬ ਸੀ ਵੀ ਰਿਸ਼ਵਤ ਲਓ, ਜਿੰਨੀ ਮਰਜ਼ੀ ਲਓ, ਤੇ ਜਾਂ ਫਿਰ ਆਪਣੀ ਜਾਨ ਦਿਓ। ਇੱਕ ਚੀਜ਼ ਹੋਰ ਤੁਹਾਨੂੰ ਦੱਸ ਦਈਏ, ਇਹਨੇ ਆਪਣੀ ਲਾਈਫ ਦੇ ਵਿੱਚ ਦੋ ਵਿਆਹ ਕਰਵਾਏ ਤੇ ਇੱਕ ਵਾਰ ਆਪਣੀ ਛੋਟੀ ਗੁੜੀਆ ਨਾਲ ਘੁੰਮਣ ਗਿਆ ਤੇ ਉੱਥੇ ਬਹੁਤ ਜ਼ਿਆਦਾ ਠੰਡ ਪੈਣ ਲੱਗ ਗਈ ਤੇ ਤੇਰਾਂ ਕਰੋੜ ਰੁਪਏ ਇਸ ਕਰਕੇ ਫੂਕ ਦਿੱਤੇ ਕਿ ਇਸ ਦੀ ਗੁੜੀਆ ਨੂੰ ਠੰਡ ਨਾ ਲੱਗ ਜਾਵੇ। Pablo Escobar ਦਾ ਇੱਕ ਪਰਸਨਲ ਬਹੁਤ ਵੱਡਾ ਚਿੜੀਆ ਘਰ ਵੀ ਸੀ।
ਕਹਿੰਦੇ ਜਿਹੜੇ ਜਾਨਵਰ ਉਸ ਚਿੜੀਆ ਘਰ ਦੇ ਵਿੱਚ ਸੀਗੇ, ਬਾਕੀ ਪੂਰੇ ਕੋਲੰਬੀਆ ਵਿੱਚ ਹੈ ਨਹੀਂ ਸੀ। ਇਹਨਾਂ ਚੀਜ਼ਾਂ ਤੋਂ ਹਟ ਕੇ ਇੱਕ ਚੀਜ਼ ਹੋਰ ਵੀ ਹੈ ਕਿ ਇਸਨੇ ਲੋਕਾਂ ਦੇ ਬੜੇ ਵਧੀਆ ਵਧੀਆ ਘਰ ਬਣਾ ਕੇ ਦਿੱਤੇ, ਲੋਕਾਂ ਨੂੰ ਪਲਾਟ ਕੱਟ ਕੇ ਦਿੱਤੇ। ਇਹ ਫੁੱਟਬਾਲ ਦਾ ਖਿਡਾਰੀ ਸੀ, ਇਹਨੇ ਬੜੇ ਵੱਡੇ ਵੱਡੇ ਸਟੇਡੀਅਮ ਬਣਾ ਕੇ ਦਿੱਤੇ, ਗਰਾਊਂਡ ਬਣਾ ਕੇ ਦਿੱਤੇ। ਫਿਰ ਇਹ ਰਾਜਨੀਤੀ ਵਾਲੇ ਪਾਸੇ ਆਉਂਦਾ ਹੈ ਤੇ ਆਪਣੇ ਵੀ ਇੰਡੀਆ ਦੇ ਵਿੱਚ ਇੱਦਾਂ ਹੀ ਹੁੰਦਾ ਹੈ, ਜਦੋਂ ਕੋਈ ਇੱਦਾਂ ਦੇ ਕੰਮ ਕਰਦਾ ਗੈਰ ਕਾਨੂੰਨੀ ਤੇ ਫਿਰ ਉਹ ਰਾਜਨੀਤੀ ਵਾਲੇ ਪਾਸੇ ਭੱਜਦਾ, ਕਿਉਂਕਿ ਉਸਨੂੰ ਵੀ ਪਤਾ ਹੀ ਹੁੰਦਾ ਹੈ ਕਿ ਜਿਹੜੀ ਪੁਲਿਸ ਅੱਜ ਮੈਨੂੰ ਤੰਗ ਕਰ ਰਹੀ ਹੈ, ਜੇ ਕੁਛ ਲੀਡਰ ਨੇਤਾ ਮੈਂ ਬਣ ਗਿਆ ਤਾਂ ਉਹੀ ਪੁਲਿਸ ਫਿਰ ਮੇਰੀ ਰਾਖੀ ਕਰ ਰਹੀ ਹੋਵੇਗੀ। ਤੇ ਉਸ ਟਾਈਮ ਕੋਲੰਬੀਆ ਦੀ ਕੋਲੰਬੀਆ ਤੇ ਸਾਢੇ ਪੰਜ ਖਰਬ ਰੁਪਏ ਦਾ ਕਰਜ਼ਾ ਸੀ ਤੇ ਇਸ ਨੇ ਕਿਹਾ ਕਿ ਜੇਕਰ ਸਰਕਾਰ ਇਹਦੇ ਤੋਂ ਚੱਲਦੇ ਸਾਰੇ ਕੇਸ ਬੰਦ ਕਰ ਦਿੰਦੀ ਹੈ, ਇਹਨੂੰ ਬਾਇੱਜ਼ਤ ਬਰੀ ਕਰ ਦਿੰਦੀ ਹੈ, ਤਾਂ ਦੇਸ਼ ਦਾ ਸਾਰਾ ਕਰਜ਼ਾ ਮੈਂ ਇਕੱਲਾ ਹੀ ਉਤਾਰ ਦੇਵਾਂਗਾ। ਪਰ ਲੋਕਾਂ ਨੇ ਉਹ ਮੰਨਿਆ ਨਹੀਂ, ਸਰਕਾਰ ਨੇ ਐਕਸੈਪਟ ਨਹੀਂ ਕੀਤਾ। ਅਗਰ ਇਕੱਲੇ ਅਮਰੀਕਾ ਦੀ ਗੱਲ ਕਰ ਲਈ ਜਾਵੇ ਤਾਂ ਪਚਾਸੀ ਪਰਸੈਂਟ ਤੋਂ ਜ਼ਿਆਦਾ ਜਿੰਨਾ ਵੀ ਗੈਰ ਕਾਨੂੰਨੀ ਕੰਮ ਹੁੰਦਾ ਸੀ, ਇਹ ਪਾਬਲੋ ਦਾ ਸੀ। ਤੇ ਅਮਰੀਕਾ ਸਰਕਾਰ ਵੱਲੋਂ ਕੋਲੰਬੀਆ ਦੀ ਸਰਕਾਰ ਨੂੰ ਇਸ ਤੇ ਕਾਰਵਾਈ ਕਰਨ ਲਈ ਕਿਹਾ ਤੇ ਕਾਰਵਾਈ ਕਰਨ ਲਈ ਕੋਈ ਤਿਆਰ ਨਹੀਂ ਸੀ, ਨਿਊਜ਼ ਕੋਈ ਚੱਲ ਨਹੀਂ ਰਹੀ ਸੀ, ਕਿਉਂਕਿ ਬਹੁਤ ਸਾਰੇ ਨਿਊਜ਼ ਚੈਨਲਾਂ ਦੇ ਮਾਲਕ ਨਿਊਜ਼ ਰਿਪੋਰਟਰਾਂ ਨੂੰ ਇਹ ਉਦੋਂ ਤੱਕ ਮਾਰ ਚੁੱਕਿਆ ਸੀ। ਅਮਰੀਕਾ ਦੀ ਸਰਕਾਰ ਦੇ ਪ੍ਰੈਸ਼ਰ ਪਾਉਣ ਦੇ ਬਾਵਜੂਦ ਵੀ ਜਦੋਂ ਕੋਈ ਕੋਲੰਬੀਆ ਦੀ ਸਰਕਾਰ ਨੇ ਕਾਰਵਾਈ ਨਹੀਂ ਕੀਤੀ, ਤਾਂ ਅਮਰੀਕਾ ਦੀ ਸਰਕਾਰ ਨੇ ਆਪਣੇ ਨਿਊਜ਼ ਚੈਨਲਾਂ ਤੇ, ਅਮਰੀਕਾ ਦੇ ਨਿਊਜ਼ ਚੈਨਲਾਂ ਤੇ ਨਿਊਜ਼ ਚਲਾਉਣੀ ਸਟਾਰਟ ਕਰਤੀ। ਤਾਂ ਕੋਲੰਬੀਆ ਦੀ ਸਰਕਾਰ ਨੇ ਫਿਰ ਉਸ ਪ੍ਰੈਸ਼ਰ ਦੇ ਵਿੱਚ ਆ ਕੇ ਅੰਦਰ ਖਾਤੇ ਇਹਨੂੰ ਗ੍ਰਿਫਤਾਰ ਕਰਨ ਦੀਆਂ ਤਿਆਰੀਆਂ ਕਰਨੀਆਂ ਸ਼ੁਰੂ ਕਰਤੀਆਂ। ਪਤਾ ਇਹਨੂੰ ਵੀ ਸਾਰਾ ਕੁਝ ਲੱਗ ਰਿਹਾ ਸੀ ਕਿ ਸਰਕਾਰ ਹੁਣ ਇਹਦੇ ਤੇ ਵੱਡੀ ਕਾਰਵਾਈ ਕਰੇਗੀ। ਫਿਰ ਇਹ ਆਪਣੇ ਆਪ ਗ੍ਰਿਫਤਾਰ ਹੋਣ ਦਾ ਫੈਸਲਾ ਕਰਦਾ ਹੈ ਤੇ ਇੱਕ ਸ਼ਰਤ ਰੱਖਦਾ ਹੈ ਕਿ ਜਿਹੜੀ ਮੈਂ ਜੇਲ੍ਹ ਦੇ ਵਿੱਚ ਰਹੂੰਗਾ, ਉਹ ਮੇਰੀ ਆਪਣੀ ਆਪਦੀ ਪਰਸਨਲ ਬਣਾਈ ਹੋਈ ਜੇਲ੍ਹ ਹੋਵੇਗੀ। ਤੇ ਸਰਕਾਰ ਉਸ ਗੱਲ ਤੇ ਮੰਨ ਜਾਂਦੀ ਹੈ। ਫਿਰ ਇਹ ਆਪਣੀ ਇੱਕ ਆਲੀਸ਼ਾਨ ਜੇਲ੍ਹ ਤਿਆਰ ਕਰਦਾ, ਜਿਹਦੇ ਵਿੱਚ ਜ਼ਿੰਦਗੀ ਦੀਆਂ ਸਾਰੀਆਂ ਉਹ ਸੁੱਖ ਸਹੂਲਤਾਂ। ਫਿਰ ਇਹ ਥੋੜ੍ਹਾ ਟਾਈਮ ਉਸ ਦੇ ਵਿੱਚ ਰਹਿੰਦਾ ਹੈ ਤੇ ਆਪਣਾ ਕਾਰੋਬਾਰ ਉਹਦੇ ਵਿੱਚੋਂ ਵੀ ਕਰਦਾ ਰਹਿੰਦਾ, ਨਹੀਂ ਬੰਦ ਕਰਦਾ। ਤੇ ਫਿਰ ਉੱਥੋਂ ਇਹ ਇੱਕ ਸਾਲ ਤੋਂ ਬਾਅਦ ਫਿਰ ਫਰਾਰ ਹੋ ਜਾਂਦਾ ਹੈ। ਜੇਲ੍ਹ ਚੋਂ ਫਰਾਰ ਹੋਣ ਤੋਂ ਬਾਅਦ ਇਹ ਉਸ ਤੋਂ ਵੀ ਵੱਡੇ ਵੱਡੇ ਕਾਰਨਾਮੇ ਕਰਨੇ ਸ਼ੁਰੂ ਕਰ ਦਿੰਦਾ ਹੈ ਤੇ ਸਰਕਾਰ ਫਿਰ ਇਹਦੇ ਵਾਸਤੇ ਇੱਕ ਸਪੈਸ਼ਲ ਫੋਰਸ ਤਿਆਰ ਕਰਦੀ ਹੈ, ਸਪੈਸ਼ਲ ਟੀਮ ਬਣਾਉਂਦੀ ਹੈ ਤੇ ਇਹਦਾ ਖੂਫੀਆ ਟਿਕਾਣਾ ਲੱਭ ਕੇ ਇਹਦੀ ਤੇ ਇਹਦੀ ਪੂਰੀ ਟੀਮ ਨੂੰ ਨਸ਼ਟ ਕਰ ਦਿੰਦੀ ਹੈ ਤੇ ਪਾਬਲੋ ਦੇ ਘਰ ਦੇ ਆਉਂਦੇ ਆ ਤੇ ਪਾਬਲੋ ਦੀ ਸ਼ਨਾਖਤ ਕਰਦੇ ਆ ਤੇ ਪਾਬਲੋ ਦੇ ਸਿਰਫ ਇੱਕ ਗੋਲੀ ਲੱਗੀ ਸੀ ਇੱਥੇ। ਤੇ ਪਾਬਲੋ ਦੇ ਘਰਦਿਆਂ ਦਾ ਕਹਿਣਾ ਇਹ ਹੈ ਕਿ ਪਾਬਲੋ ਆਪਣੀ ਆਪਦੀ ਗੋਲੀ ਨਾਲ ਮਰਿਆ। ਤੇ ਪਾਬਲੋ ਇਸ ਤੋਂ ਪਹਿਲਾਂ ਕਹਿੰਦੇ ਗੱਲਾਂ ਕਰਦਾ ਹੁੰਦਾ ਸੀ ਕਿ ਜੇਕਰ ਸਰਕਾਰ ਇਦਾਂ ਦਾ ਕੁਝ ਕਰਦੀ ਹੈ ਤਾਂ ਮੈਂ ਕਿਸੇ ਦੀ ਗੋਲੀ ਨਾਲ ਮਰਨ ਨਾਲੋਂ ਮੈਂ ਆਪਣੇ ਆਪ ਦੇ ਆਪ ਗੋਲੀ ਮਾਰ ਲੂੰਗਾ, ਕਿਉਂਕਿ ਕੋਈ ਇਹ ਗੱਲ ਨਾ ਕਰ ਸਕੇ ਕਿ ਮੈਂ ਪਾਬਲੋ ਨੂੰ ਮਾਰਿਆ। ਦੋ ਦਸੰਬਰ ਉੱਨੀ ਸੌ ਤਰਾਨਵੇਂ ਨੂੰ ਇਹਦੀ ਡੈਥ ਹੁੰਦੀ ਹੈ, ਇਹਨੂੰ ਮਾਰਿਆ ਜਾਂਦਾ ਹੈ ਤੇ ਸਰਕਾਰ ਵੱਲੋਂ ਸਾਰੀ ਪ੍ਰਾਪਰਟੀ ਜ਼ਬਤ ਕਰ ਲਈ ਜਾਂਦੀ ਹੈ। ਪਾਬਲੋ ਜਦੋਂ ਵੀ ਕਿਤੇ ਮੋਟਾ ਪੈਸਾ ਨੱਪਦਾ ਰੱਖਦਾ ਤਾਂ ਉਹਦੇ ਕੋਡ ਵਰਡ ਘਰਦਿਆਂ ਨੂੰ ਜ਼ਰੂਰ ਦੱਸਦਾ। ਇਹਦੇ ਮਰਨ ਤੋਂ ਬਾਅਦ ਦਿਖਣ ਵਾਲੀ ਮੋਟੀ-ਮੋਟੀ ਪ੍ਰਾਪਰਟੀ ਸਾਰੀ ਸਰਕਾਰ ਵੱਲੋਂ ਜ਼ਬਤ ਕਰ ਲਈ ਗਈ ਤੇ ਇਹਦੇ ਘਰ ਦੇ ਅੱਜ ਵੀ ਉਹਦੇ ਕੋਡ ਵਰਡ ਵਾਲਾ ਪੈਸਾ ਕੱਢ ਕੇ ਐਸ਼ੋ ਆਰਾਮ ਦੀ ਵਧੀਆ ਜ਼ਿੰਦਗੀ ਜਿਉ ਰਹੇ ਆ। ਜੇਕਰ ਸਾਡਾ ਚੈਨਲ ਤੁਸੀਂ ਸਬਸਕ੍ਰਾਈਬ ਹਜੇ ਤੱਕ ਨਹੀਂ ਕੀਤਾ ਤਾਂ ਜ਼ਰੂਰ ਕਰੋ, ਤਾਂ ਕਿ ਸਾਡੀ ਹਰ ਇੱਕ ਨਵੀਂ ਵੀਡੀਓ ਆਉਣ ਵਾਲੀ ਤੁਹਾਡੇ ਤੱਕ ਪਹੁੰਚ ਸਕੇ। ਧੰਨਵਾਦ, ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ।